ਸਾਰੇ ਭਗਤਾਂ ਨੂੰ ਸਾਡੇ ਵੱਲੋਂ ਸਤਿ ਸ੍ਰੀ ਅਕਾਲ ਜੀ। ਅੱਜ ਪਹੁੰਚੇ ਹਾਂ ਨਦੀ ਪਾਰ ਵਾਲੇ ਸਵਾਮੀ ਜੀ ਮਹਾਰਾਜ ਦੀ ਕੁਟੀਆ ਵਿੱਚ, ਜਿੱਥੇ ਕਿ ਅੱਜ ਤੁਹਾਡੀ ਮੁਲਾਕਾਤ ਕਰਵਾਵਾਂਗੇ ਨੀਰਜ ਸ਼ਰਮਾ ਇਟਲੀ ਵਾਲਿਆਂ ਨਾਲ।
ਬੋਲੀਏ ਸਵਾਮੀ ਜੀ ਮਹਾਰਾਜ ਕੀ ਜੈ।
ਜੈ ਜੀ।
ਸਭ ਤੋਂ ਪਹਿਲਾਂ ਤਾਂ ਮੈਂ ਸਵਾਗਤ ਕਰਦਾ ਜੀ ਤੁਹਾਡਾ Sandeep Short News ਦਾ, ਜਿਹੜਾ ਮੈਨੂੰ ਸਪੈਸ਼ਲੀ ਕਵਰੇਜ ਕਰਨ ਵਾਸਤੇ ਇੱਥੇ ਮਹਾਰਾਜ ਜੀ ਦੇ ਕੁਟੀਆ ਦੇ ਵਿੱਚ ਪਹੁੰਚਿਆ ਹੈ। ਤੇ ਦੂਸਰਾ ਇਹ ਹੈ ਕਿ ਇਹ ਸਥਾਨ ਤਾਂ ਬੜਾ ਇੰਨਾ ਕੁ ਪਵਿੱਤਰ ਹੈ ਕਿ ਇੱਥੇ ਖੜਾ ਹੋਣਾ ਵੀ ਬਹੁਤ ਬੜੀ ਗੱਲ ਹੈ ਜੀ। ਇੱਥੇ ਦਾ ਵਾਤਾਵਰਣ ਜਿਵੇਂ ਕਹਿ ਦੋ ਆਪਾਂ ਕਹਿ ਦੋ, ਉਹ ਇੰਨਾ ਸ਼ੁੱਧ ਹੈ ਕਿ ਹਵਾਵਾਂ ਦੇ ਵਿੱਚ ਵੀ ਇੱਕ ਭਜਨ ਬੰਦਗੀ ਉਹ ਚੱਲਦੀ ਰਹਿੰਦੀ ਹੈ। ਇੱਥੇ ਜਿਹੜੇ ਆ ਰੁੱਖ ਲੱਗੇ ਹੋਏ ਨੇ ਜਾਂ ਕਿਸੇ ਵੀ ਤਰ੍ਹਾਂ ਦੇ ਉਹ ਵਨਸਪਤੀ ਹੈ ਜਿਹੜੀ, ਉਹ ਵੀ ਇੰਨੇ ਪਾਵਨ ਪਵਿੱਤਰ ਹੈ ਕਿ ਉਹ ਵੀ ਭਜਨ ਦੇ ਨਾਲ ਹੀ ਲੀਨ ਹੈ ਇੱਥੇ। ਉਹ ਵੀ ਇੱਕ ਤਰਫ ਤੇ ਸਵਾਮੀ ਜੀ ਦੀ ਬੰਦਗੀ ਉਹ ਕਰ ਰਹੀ ਹੈ।
ਨੀਰਜ ਜੀ, ਸਾਡਾ ਸਵਾਲ ਰਹੇਗਾ ਜੀ, ਸਵਾਮੀ ਜੀ ਮਹਾਰਾਜ ਦੇ ਇਸ ਸਥਾਨ ਬਾਰੇ ਕੀ ਮਹਾਨਤਾ ਹੈ, ਸਾਡੇ ਭਗਤਾਂ ਨੂੰ ਦੱਸੋ ਜੀ।
ਦੇਖੋ ਜੀ, ਸਵਾਮੀ ਜੀ ਦੇ ਇਸ ਸਥਾਨ ਬਾਰੇ ਤਾਂ ਮੈਂ ਮਹਾਨਤਾ ਇੰਨੀ ਓ ਕਹੂੰਗਾ ਕਿ ਸਵਾਮੀ ਜੀ ਖੁਦ ਸ਼ੰਕਰ ਦਾ ਅਵਤਾਰ ਸੀਗੇ, ਪਰ ਉਹ ਆਪ ਖੁਦ ਨਹੀਂ ਮੰਨਦੇ ਸੀਗੇ। ਭ੍ਰਿਗੂ ਸੰਹਿਤਾ ਦੇ ਵਿੱਚ ਸਮੇਂ-ਸਮੇਂ ਦੇ ਉੱਪਰ ਜਿੰਨੇ ਵੀ ਉਹਨਾਂ ਦੇ ਉਹ ਨਿਕਲੇ ਨੇ ਫਲਾਦੇਸ਼, ਉਹਦੇ ਵਿੱਚ ਇਹ ਚੀਜ਼ ਸਾਰੀ ਚੀਜ਼ ਸੰਗ੍ਰਹਿਤ ਸੀਗੀ ਤੇ ਉਹਨਾਂ ਨੇ ਉਹ ਟਾਈਮ ਟੂ ਟਾਈਮ ਸਾਨੂੰ ਇਹ ਚੀਜ਼ਾਂ ਦੱਸੀਆਂ ਵੀ ਹੈ। ਦੂਸਰਾ, ਖੁਦ ਜਿਹੜੇ ਬ੍ਰਹਮਲੀਨ ਹੰਸਾਲੀ ਵਾਲੇ ਮਹਾਰਾਜ ਜੀ ਆਪਣੇ, ਉਹ ਸਵਾਮੀ ਜੀ ਦੇ ਨਾਲ ਇੰਨੀ ਕੁ ਨੇੜਤਾ ਸੀਗੀ ਕਿ ਇਸ ਤੋਂ ਹੀ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਪਵਿੱਤਰ ਆਤਮਾ ਸੀਗੇ ਉਹ।
ਜਿਹੜਾ ਇਹ ਕੁਰਾਲੀ ਆਪਣਾ ਸਥਾਨ ਪੈਂਦਾ ਹੈ ਕੁਟੀਆ, ਇਸ ਦੇ ਬਾਰੇ ਸਾਨੂੰ ਦੱਸੋ, ਇਹ ਕਿੱਥੇ ਕੁ ਪੈਂਦਾ ਹੈ, ਇਹ ਸਾਡੇ ਭਗਤਾਂ ਨੂੰ ਦੱਸੋ ਜੀ।
ਇਹ ਜੀ, ਇਹ ਸਥਾਨ ਹੈਗਾ ਜੀ ਅਸਲ 'ਚ ਆਪਾਂ ਜਦ ਨਿਹੋਲਕਾ ਰੋਡ ਤੇ ਜਾਂਦੇ ਹਾਂ, ਨਿਹੋਲਕੇ ਵੱਲ ਨੂੰ ਜਾਂਦੇ ਹਾਂ, ਤਾਂ ਨਿਹੋਲਕਾ ਨਦੀ ਪਾਰ ਕਰਦੇ ਆਪਾਂ ਅਗਰ ਕੁਰਾਲੀ ਤੇ ਜਾਂਦੇ ਹਾਂ ਤਾਂ ਨਦੀ ਪਾਰ ਕਰਦੇ ਰਾਈਟ ਹੈਂਡ ਸਾਈਡ ਤੇ ਬਿਲਕੁਲ ਇਹ ਸਵਾਮੀ ਜੀ ਦੀ ਕੁਟੀਆ ਹੈ, ਜਿੱਥੇ ਸਵਾਮੀ ਜੀ ਨੂੰ ਨਦੀ ਪਾਰ ਵਾਲੇ ਸਵਾਮੀ ਜੀ ਦੇ ਨਾਮ ਤੇ ਵੀ ਜਾਣਿਆ ਜਾਂਦਾ ਹੈ।
ਸਵਾਮੀ ਜੀ ਮਹਾਰਾਜ ਕਦੋਂ ਆਏ ਆ ਇਸ ਸ਼ਹਿਰ ਦੇ ਵਿੱਚ, ਕੁਰਾਲੀ ਦੇ ਵਿੱਚ ਜੀ?
ਦੇਖੋ ਜੀ, ਸਵਾਮੀ ਜੀ ਇੱਥੇ ਜਿਵੇਂ ਮੈਂ ਵੱਖ-ਵੱਖ ਚੀਜ਼ਾਂ ਤੋਂ ਵੀ ਸੁਣਿਆ, ਮੇਰੇ ਜਨਮ ਤੋਂ ਵੀ ਪਹਿਲਾਂ ਦੇ ਸਵਾਮੀ ਜੀ 1940 ਦੇ ਵਿੱਚ ਦੱਸਿਆ ਗਿਆ ਕਿ ਇੱਥੇ ਇਸ ਸਥਾਨ ਦੇ ਉੱਪਰ ਆਏ। ਤੇ ਉਸ ਤੋਂ ਪਹਿਲਾਂ ਸਵਾਮੀ ਜੀ ਤੇ ਉਹ ਸੀਗੇ ਕੈਲਰ ਦੇ ਵਿੱਚ, ਜਿਹੜਾ ਸੋਲਨ ਦੇ ਨੇੜੇ ਪੈਂਦਾ ਹੈ, ਤਾਂ ਉੱਥੇ ਸੀਗੇ ਸਵਾਮੀ ਜੀ।
ਜੋ ਇਹ ਕੁਟੀਆ ਹੈ ਜੀ ਨਦੀ ਪਾਰ ਵਾਲੇ ਸਵਾਮੀ ਜੀ ਮਹਾਰਾਜ ਦੀ, ਇੱਥੇ ਕਿਹੜੇ-ਕਿਹੜੇ ਧਰਮਾਂ ਦੇ ਲੋਕ ਆਉਂਦੇ?
ਦੇਖੋ ਜੀ, ਇੱਥੇ ਕੋਈ ਵੀ ਧਰਮ ਦਾ ਕੋਈ ਵੀ ਬੰਧਨ ਨਹੀਂ ਹੈਗਾ। ਇੱਥੇ ਹਰੇਕ ਧਰਮ ਦੇ, ਹਰੇਕ ਮਜ਼ਹਬ ਦੇ ਲੋਕ ਆਉਂਦੇ ਨੇ, ਸਾਰੇ ਨਤਮਸਤਕ ਹੁੰਦੇ ਆ ਸਵਾਮੀ ਜੀ ਦੇ ਦਰ ਤੇ, ਕਿਉਂਕਿ ਇੱਥੇ ਸਾਰੇ ਇੱਕ ਸਮਾਨ ਹੈ ਇਸ ਦਰ ਦੇ ਉੱਪਰ।
ਇਸ ਸਥਾਨ ਤੇ ਕਿਹੜੇ-ਕਿਹੜੇ ਸਾਲਾਨਾ ਜੋ ਪ੍ਰੋਗਰਾਮ ਕਰਵਾਏ ਜਾਂਦੇ ਆ?
ਇੱਥੇ ਜਿਵੇਂ ਜੀ ਵੱਡੇ ਆਪਾਂ ਕਹੀਏ ਤਾਂ ਪਹਿਲਾਂ ਤਾਂ ਮਕਰ ਸੰਕ੍ਰਾਂਤੀ ਦਾ ਹੀ ਆ ਜਾਂਦਾ ਹੈ।
ਹਾਂਜੀ।
ਫਿਰ ਉਸ ਤੋਂ ਬਾਅਦ ਆਪਣਾ ਸ਼ਿਵਰਾਤਰੀ ਦਾ ਵੀ ਮਨਾਇਆ ਜਾਂਦਾ ਇੱਥੇ। ਉਸ ਤੋਂ ਬਾਅਦ ਫਿਰ ਗੁਰੂ ਪੁੰਨਿਆ ਆ ਗਈ ਜੀ, ਔਰ ਬਾਕੀ ਫਿਰ ਅੱਗੇ ਚੱਲ ਕੇ ਆਪਣੇ ਸਵਾਮੀ ਜੀ ਦਾ ਜਿਹੜਾ ਬ੍ਰਹਮਲੀਨ ਦਿਵਸ ਹੈ, ਉਹ ਵੀ ਮਨਾਇਆ ਜਾਂਦਾ ਇੱਥੇ। ਤੇ ਇੱਥੇ ਮਤਲਬ ਕਿ ਹਰੇਕ ਵੱਡੇ ਪੱਧਰ ਦੇ ਉੱਪਰ ਹੁੰਦਾ ਹੈ, ਜੋ ਵੀ ਹੁੰਦਾ ਹੈ।
ਨੀਰਜ ਜੀ, ਇੱਕ ਬਹੁਤ ਵੱਡੀ ਗੱਲ ਹੈ ਕਿ ਇੱਥੇ ਗੰਗਾ ਜੀ ਨੇ ਖੁਦ ਆ ਕੇ ਦਰਸ਼ਨ ਦਿੱਤੇ ਸੀ, ਇਸ ਬਾਰੇ ਤੁਸੀਂ ਕੀ ਕਹੋਗੇ?
ਹਾਂਜੀ, ਇਹ ਮੇਰੇ ਵੀ ਸੁਣਨ ਦੇ ਵਿੱਚ ਵੀ ਆਇਆ ਸੀਗਾ, ਪਰ ਜਿਵੇਂ ਮੈਂ ਆਪਣੇ ਮੰਮੀ ਡੈਡੀ ਤੋਂ ਵੀ ਸੁਣਿਆ ਹੈ ਕਿ ਗੰਗਾ ਜੀ ਇੱਥੇ ਖੁਦ ਇਸ ਸਥਾਨ ਦੇ ਉੱਪਰ ਆਏ ਸੀਗੇ, ਕਿਉਂਕਿ ਇਹ ਤਾਂ ਦੇਖੋ ਜੀ, ਇਹ ਗੱਲ ਪੱਕੀ ਹੈ, ਜਿੱਥੇ ਸਾਕਸ਼ਾਤ ਸ਼ਿਵ ਹੋਣਗੇ ਤਾਂ ਗੰਗਾ ਮਾਈ ਨੇ ਤਾਂ ਆਣਾ ਹੀ ਆਣਾ ਹੈ ਉੱਥੇ, ਤਾਂ ਇਸ ਕਰਕੇ ਉਹ ਇੱਥੇ ਆਏ ਸੀਗੇ।
ਸਵਾਮੀ ਜੀ ਮਹਾਰਾਜ ਦੀ ਕੁਟੀਆ ਤੋਂ ਬਾਅਦ ਇਸ ਦੀ ਦੇਖਭਾਲ ਦੇ ਵਿੱਚ ਕੌਣ ਮੁਖੀ ਹੈ?
ਦੇਖੋ ਜੀ, ਇੱਥੇ ਕਿਉਂਕਿ ਸਵਾਮੀ ਜੀ ਨੇ ਆਪਣਾ ਕੋਈ ਸ਼ਿਸ਼ਿਆ ਨਹੀਂ ਬਣਾਇਆ ਸੀਗਾ, ਨਾ ਹੀ ਕੋਈ ਉਹ ਕਿਸੇ ਨੂੰ ਉਹ ਗੱਦੀ ਸੰਭਾਲ ਕੇ ਗਏ ਨੇ। ਇੱਥੇ ਦੀ ਟਰਸਟ ਇੰਨਾ ਵਧੀਆ ਕੰਮ ਕਰ ਰਹੀ ਹੈ, ਜਿਹੜੇ ਮਤਲਬ ਕਿ ਕਹਿ ਲਓ ਕਿ ਬਹੁਤ ਉੱਚੇ ਪੱਧਰ ਦੇ ਉੱਪਰ ਉਹ ਵੀ ਕੰਮ ਕਰ ਰਹੀ ਹੈ। ਸਵਾਮੀ ਜੀ ਕੇ ਵਚਨਾਂ ਅਨੁਸਾਰ ਇਹ ਸਾਰੇ ਚੱਲ ਰਹੇ ਨੇ।
ਨੀਰਜ ਜੀ, ਤੁਹਾਡੇ ਕਿਹੜੇ ਕਿਹੜੇ ਭਜਨ ਆਏ ਆ ਜੋ ਸਵਾਮੀ ਜੀ ਮਹਾਰਾਜ ਦੇ? ਕੁਝ ਸਾਡੇ ਉਹਨਾਂ ਨੂੰ ਕੁਝ ਲਾਈਨਾਂ ਗਾ ਕੇ ਸੁਣਾਓ ਜੀ।
ਮੈਂ ਦੇਖੋ ਜੀ, ਮੈਂ ਗਾ ਤਾਂ ਨਹੀਂ ਸਕਦਾ, ਬਟ ਮੈਂ ਤੁਹਾਨੂੰ ਇੱਕ, ਕਿਉਂਕਿ ਮੈਂ ਰਾਈਟਰ ਹਾਂ ਤਾਂ ਇਹ ਸਵਾਮੀ ਜੀ ਦੀ ਕਿਰਪਾ ਹੀ ਹੈ, ਲਗਾ ਲਓ ਤੁਸੀਂ, ਕਿਉਂਕਿ ਸੰਨ 2009 ਦੇ ਵਿੱਚ ਮੇਰੀ ਪਹਿਲੀ ਜਿਹੜੀ ਉਹ ਸੀਡੀ ਆਈ ਸੀਗੀ, ਸਤਿਗੁਰੂ ਮੇਰੇ ਨਾਮ ਤੇ ਸੀਗੀ, ਤਾਂ ਉਹਦੇ ਵਿੱਚ ਜਿਵੇਂ ਮੇਰੇ ਅੱਠ ਭਜਨ ਰਿਕਾਰਡ ਹੋਏ ਸੀਗੇ, ਤਾਂ ਉਹਦੇ ਵਿੱਚ ਜਿਵੇਂ ਸਤਿਗੁਰੂ ਮੇਰੇ ਹੋ ਗਿਆ ਟਾਈਟਲ ਸੀਗਾ, ਤੇ ਸ਼ਿਵ ਭੋਲੇ ਸ਼ਿਵ ਭੋਲੇ, ਬਾਕੀ ਹੋਰ ਵੀ ਕਈ ਆ। ਮੇਰਾ ਲਿਖ ਸੁਨੇਹਾ ਕਾਗਜ਼ ਤੇ, ਇਹ ਮਦਨ ਸ਼ੌਂਕੀ ਜੀ ਨੇ ਕੀਤਾ ਸੀਗਾ, ਉਹ ਵੀ ਬਹੁਤ ਵਧੀਆ ਸੀਗਾ। ਅੱਛਾ, ਉਸ ਤੋਂ ਬਾਅਦ ਫਿਰ ਆਪਣਾ ਰਣਬੀਰ ਜੀ ਨੇ ਕੀਤਾ, ਤੇਰੇ ਵੀ ਵਿਹੜੇ ਖੁਸ਼ੀਆਂ ਆ ਜਾਣੀਆਂ, ਤੂੰ ਨਦੀ ਪਾਰ ਆਵੇਂ ਕਿਧਰੇ। ਫਿਰ ਆਪਣਾ ਵਰਿੰਦਰ ਵਿੱਕੀ ਜੀ ਨੇ ਵੀ ਦੋ ਭਜਨ ਕੀਤੇ ਨੇ। ਇੱਕ ਸਵਾਮੀ ਜੀ ਦਾ ਉਹਨਾਂ ਨੇ ਭਜਨ ਕੀਤਾ ਸੀਗਾ, ਜਿਵੇਂ ਨਦੀ ਪਾਰ ਸਾਡੇ ਗੁਰਾਂ ਦਾ ਦੁਆਰ ਆ, ਉਹ ਵੀ ਬਹੁਤ ਸੀਗਾ, ਉਹ ਗੁਰਪੁੰਨਿਆ ਤੇ ਅਸੀਂ ਰਿਲੀਜ਼ ਕੀਤਾ ਸੀਗਾ। ਤੇ ਦੂਸਰਾ ਬ੍ਰਹਮਲੀਨ ਦਿਵਸ ਤੇ ਸਵਾਮੀ ਜੀ ਦੇ, ਤਾਂ ਉਹਨਾਂ ਨੇ ਇੱਕ ਵੈਰਾਗ ਵਾਲਾ ਵੀ ਉਹ ਵਰਿੰਦਰ ਵਿੱਕੀ ਜੀ ਨੇ ਕਰਿਆ ਸੀਗਾ। ਤੇ ਹੁਣ ਸਾਡਾ ਆਣੇ ਵਾਲਾ ਜਿਹੜਾ ਭਜਨ ਹੈਗਾ, ਉਹ ਤਰਸੇਮ ਵਾਲੀਆ ਜੀ ਨੇ ਵੀ ਕੀਤਾ ਹੈ। ਜਿਵੇਂ ਕਹਿ ਦੋ ਉਹਨਾਂ ਦੇ ਬੇਟੇ ਨੇ, ਇਹ ਪੁਸ਼ਪਰਾਜ ਵਾਲੀਆ ਜੀ ਨੇ, ਤਾਂ ਜਿਹਦਾ ਟਾਈਟਲ ਹੈਗਾ ਆਰਤੀ ਸਮਰਪਣ। ਇਹ ਸਵਾਮੀ ਜੀ ਦੀ ਇੱਕ ਆਰਤੀ ਹੈ, ਨਵੀਂ ਆਰਤੀ ਹੈ, ਜਿਹੜੀ ਕਿ ਆਪਣਾ ਬਾਲ ਕ੍ਰਿਸ਼ਨ ਜੀ ਨੇ ਲਿਖੀ ਹੋਈ ਹੈ ਤੇ ਮਿਊਜ਼ਿਕ ਦਿੱਤਾ ਹੈ ਸਾਡੇ ਵਾਲੀਆ ਸਾਹਿਬ ਜੀ ਦੇ ਬੇਟੇ ਨੇ, ਮਨੀ ਵਾਲੀਆ ਜੀ ਨੇ, ਜਿਹੜੇ ਵੀ ਕਹਿੰਦੇ ਨਾ ਕਿਸੇ ਤਾਰੀਫ ਦੇ ਮੁਹਤਾਜ ਨਹੀਂ ਹੈਗੇ, ਉਹ ਤਾਂ ਖੁਦ ਇੱਕ ਬੜਾ ਨਾਮ ਹੈ। ਤਾਂ ਬਾਕੀ ਹੋਰ ਸਭ ਨੇ ਸਾਡਾ ਬੜਾ ਸਾਥ ਦਿੱਤਾ ਹੈ ਜੀ। ਕਿ ਕੁਟੀਆ ਦੇ ਵਿੱਚ ਮੈਂ ਤਾਂ ਇੱਕ ਗੱਲ ਕਹਿੰਦਾ ਕਿ ਮੈਨੂੰ ਇਸ ਦਰ ਤੇ ਬਹੁਤ ਕੁਝ ਮਿਲਿਆ ਜੀ, ਮੇਰੀ ਪਹਿਚਾਣ ਹੀ ਇੱਥੇ ਹੈ। ਤਾਂ ਇਸ ਦਰ ਤੋਂ ਹੀ ਮੈਨੂੰ ਸਭ ਕੁਝ ਮਿਲਿਆ ਤੇ ਇਸ ਦਰ ਤੋਂ ਹੀ ਮੈਂ ਬਾਹਰ ਗਿਆ। ਸੰਨ 2000 ਦੇ ਵਿੱਚ ਸਵਾਮੀ ਜੀ ਜਦ ਬ੍ਰਹਮਲੀਨ ਹੋਏ ਹੈ, 5 ਅਗਸਤ ਸੰਨ 2000 ਮੈਨੂੰ ਯਾਦ ਹੈ। ਤਾਂ ਉਸ ਤੋਂ ਬਾਅਦ ਅਕਤੂਬਰ ਮਹੀਨੇ ਦੇ ਵਿੱਚ ਮੇਰਾ ਵੀਜ਼ਾ ਲੱਗ ਗਿਆ, ਤਾਂ 30 ਨਵੰਬਰ ਨੂੰ ਮੈਂ ਇਟਲੀ ਚਲਾ ਗਿਆ। ਤਾਂ ਮੈਨੂੰ ਤਾਂ ਇੱਥੇ ਬਹੁਤ ਕੁਝ ਮਿਲਿਆ ਜੀ। ਮੇਰੇ ਨਾਲ ਮੈਂ ਕਈ ਬੰਦਿਆਂ ਦੇ ਉੱਥੇ ਇਟਲੀ ਦੇ ਵਿੱਚ ਵੀ ਕਈ ਬੰਦੇ ਹੈਗੇ ਨੇ ਜਿਨ੍ਹਾਂ ਨਾਲ ਮੇਰੀ ਗੱਲਬਾਤ ਹੁੰਦੀ ਹੈ, ਤਾਂ ਉਹ ਵੀ ਆਪਣੇ ਕਈ ਵਾਰ ਪਰਸਨਲ ਐਕਸਪੀਰੀਅੰਸ ਦੱਸਦੇ ਨੇ ਸਾਨੂੰ ਕਿ ਸਵਾਮੀ ਜੀ ਦੇ ਦਰ ਤੇ ਹਰੇਕ ਬੰਦੇ ਨੂੰ ਕੁਛ ਨਾ ਕੁਛ ਜ਼ਰੂਰ ਮਿਲਿਆ ਔਰ ਸਵਾਮੀ ਜੀ ਹੁਣ ਵੀ ਦਿੰਦੇ ਆ ਰਹੇ ਹੈ। ਤੁਸੀਂ ਅੱਜ ਵੀ ਇੱਥੇ ਮੰਨ ਕੇ ਚੱਲੋ ਕਿ ਸਾਕਸ਼ਾਤ ਸ਼ਿਵੇ ਬੈਠੇ ਆ, ਸ਼ਿਵ ਕਿਤੇ ਨਹੀਂ ਗਿਆ, ਸਵਾਮੀ ਜੀ ਇੱਥੇ ਹੀ ਨੇ। ਇੱਥੇ ਆ ਕੇ ਤੁਸੀਂ ਜੋ ਵੀ ਮੰਗੋ, ਸਵਾਮੀ ਜੀ ਐਨ ਖੁੱਲੇ ਹੱਥਾਂ ਨਾਲ ਦਿੰਦੇ ਨੇ।
ਠੀਕ, ਧੰਨਵਾਦ ਜੀ।
ਸ਼ੁਕਰੀਆ ਜੀ। ਦੇਖੋ ਜੀ, ਅੱਜ ਕਿੰਨੀ ਖੁਸ਼ੀ ਦੀ ਗੱਲ ਹੈ ਕਿ ਸਵਾਮੀ ਜੀ ਦੇ ਦਰ ਦੇ ਉੱਪਰ ਅਸੀਂ ਖੜੇ ਹਾਂ ਤੇ ਅੱਜ ਅਸੀਂ ਸਵਾਮੀ ਜੀ ਦੀ ਇੱਕ ਨਵਾਂ ਮਤਲਬ ਕਿ ਭਜਨ ਰਿਕਾਰਡ ਕਰਿਆ, ਆਰਤੀ ਸਮਰਪਣ ਹੈ ਜਿਹਦਾ ਨਾਮ ਹੈਗਾ, ਔਰ ਜਿਹਨੂੰ ਪੁਸ਼ਪਰਾਜ ਵਾਲੀਆ ਜੀ ਨੇ ਗਾਇਆ ਹੈ ਤੇ ਰੀਨਾ ਘਈ ਜੀ ਨੇ ਪਿੱਛੇ ਬੈਕ ਵੋਕਲ ਦਿੱਤਾ ਹੈ ਤੇ ਮਨੀ ਦਾ ਮਿਊਜ਼ਿਕ ਹੈ, ਮਨੀ ਵਾਲੀਆ ਜੀ ਦਾ, ਵਾਲੀਆ ਸਾਹਿਬ ਜੀ ਦੇ ਬੇਟੇ ਦਾ। ਔਰ ਸਪੈਸ਼ਲ thanks ਹੈਗਾ ਸੁਰਿੰਦਰ ਜੀ ਦਾ। ਔਰ ਜਿਹੜਾ ਇਸ ਆਰਤੀ ਨੂੰ ਲਿਖਿਆ ਹੈ, ਉਹ ਸਾਡੇ ਬਾਲ ਕ੍ਰਿਸ਼ਨ ਜੀ ਨੇ ਲਿਖਿਆ ਹੈ। ਤੇ ਸਪੈਸ਼ਲ thanks ਹੈਗਾ ਸੁਰਿੰਦਰ ਜੀ ਦਾ ਵੀ, ਹੈਪੀ ਸੇਠ ਦਾ, ਅਨੂਪ ਸ਼ਰਮਾ ਜੀ ਦਾ ਔਰ ਦਮਨ ਜੀ ਦਾ। ਤਾਂ ਬਾਕੀ ਸਭ ਦਾ ਮੈਂ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ ਹਾਂ। ਸਪੈਸ਼ਲੀ ਡੀਸੀ ਕਲਸੀਆ ਸਾਹਿਬ ਦਾ ਵੀ ਬਹੁਤ ਬਹੁਤ ਜ਼ਿਆਦਾ thanks ਹੈ। ਉਹ ਹਮੇਸ਼ਾ ਮੈਨੂੰ ਮੋਟੀਵੇਟ ਕਰਦੇ ਨੇ ਔਰ ਕਈ ਵਾਰ ਉਹ ਇੰਨੇ ਵੱਡੇ ਵੱਡੇ ਕਮੈਂਟ ਪਾ ਦਿੰਦੇ ਆ ਕਿ ਉਹ ਜਿਹੜਾ ਮੇਰੇ ਲਈ ਬੂਸਟ ਦਾ ਕੰਮ ਕਰਦੇ ਨੇ, ਤਾਂ ਮੈਨੂੰ ਹੋਰ ਅੱਗੇ ਪ੍ਰੋਤਸਾਹਿਤ ਕਰਦੇ ਕਿ ਮੈਂ ਕੁਝ ਲਿਖਾਂ ਅੱਗੇ, ਕੁਝ ਸਵਾਮੀ ਜੀ ਬਾਰੇ ਕੁਝ ਉਹ ਕਰਾਂ। ਬਾਕੀ ਆਸ਼ੀਰਵਾਦ ਸਵਾਮੀ ਜੀ ਦਾ ਰਿਹਾ ਤਾਂ ਅੱਗੇ ਮੈਂ ਮੇਰਾ ਇੱਕ ਨਵਾਂ ਚੈਨਲ ਉਹ ਸ਼ੁਰੂ ਕੀਤਾ ਹੈ ਸ਼ਿਵਾਏ ਨੀਰਜ ਦੇ ਨਾਮ ਤੇ, ਸ਼ਿਵਾਏ ਨੀਰਜ ਐਂਟਰਟੇਨਮੈਂਟ। ਮੈਂ ਤੁਹਾਨੂੰ ਕਹਿਣਾ ਚਾਹੂੰਗਾ ਕਿ ਤੁਸੀਂ ਇਸ ਨੂੰ ਸਬਸਕ੍ਰਾਈਬ ਕਰੋ ਤੇ ਤੁਸੀਂ ਇਹਨੂੰ ਸੁਣੋ ਤੇ ਅੱਗੇ ਨੂੰ ਤੁਹਾਨੂੰ ਹੋਰ ਵੀ ਕੁਝ ਵਧੀਆ ਤੇ ਵਧੀਆ ਸੁਣਾਉਣ ਦਾ ਮੌਕਾ ਵੀ ਮਿਲੂਗਾ ਸਾਡੇ ਚੈਨਲ ਦੇ ਥਰੂ, ਔਰ ਤੁਹਾਨੂੰ ਮੈਂ ਸੁਣੂਗਾ ਵੀ। ਅਗਰ ਕੋਈ ਵੀ ਬੰਦਾ ਕੁਝ ਵੀ ਅੱਛਾ ਵੀ ਲਿਖਦਾ ਹੈ ਤਾਂ ਉਹ ਮੇਰੇ ਨਾਲ ਜ਼ਰੂਰ ਕੰਟੈਕਟ ਕਰੇ, ਮੇਰਾ ਨੀਚੇ ਨੰਬਰ ਹੈਗਾ, ਤਾਂ ਉਹਨਾਂ ਦੀ ਮੈਂ ਜ਼ਰੂਰ ਰਿਕਾਰਡਿੰਗ ਕਰਵਾਊਂਗਾ। ਠੀਕ ਹੈ ਜੀ।
ਬੋਲ ਸਤਿਗੁਰ ਸਵਾਮੀ ਜੀ ਮਹਾਰਾਜ। ਇਹ ਆਰਤੀ ਨੀਰਜ ਜੀ ਦੁਆਰਾ ਕੀਤੀ ਗਈ, ਸਾਰਾ ਖਰਚਾ ਇਹਨਾਂ ਦਾ ਕੀਤਾ ਗਿਆ ਤੇ ਮੈਨੂੰ ਬੜੀ ਖੁਸ਼ੀ ਹੋਈ ਕਿ ਜਦੋਂ ਸੁਰਿੰਦਰ ਜੀ ਨੇ ਦੱਸਿਆ ਕਿ ਬਾਲ ਕ੍ਰਿਸ਼ਨ ਜੀ ਨੇ ਸਵਾਮੀ ਜੀ ਦੇ ਪ੍ਰਵਚਨ ਸਮਝਣ ਲਈ ਕਿ ਉਹਨਾਂ ਨੇ ਸਪੈਸ਼ਲ ਸੰਸਕ੍ਰਿਤ ਸਿੱਖੀ ਤੇ ਤਾਂ ਕਿ ਜੋ ਉਹਨਾਂ ਨੂੰ ਸਵਾਮੀ ਜੀ ਦੇ ਪ੍ਰਵਚਨ ਸਮਝ ਆ ਸਕੇ। ਉਹਦੇ ਬਾਅਦ ਜਿਹੜੀ ਉਹਨਾਂ ਦੀ ਆਰਤੀ, ਬਹੁਤ ਹੀ ਅੱਛੀ ਆਰਤੀ ਲਿਖੀ ਹੋਈ ਹੈ ਤੇ ਉਸੇ ਤਰ੍ਹਾਂ ਹੀ ਰਿਕਾਰਡ ਕੀਤੀ ਹੈ ਜਿਵੇਂ ਬਾਲ ਕ੍ਰਿਸ਼ਨ ਜੀ ਨੇ ਗਾਇਆ। ਸੋ इन्हीं की कृपा के सजे हम हैं, नहीं तो मोसो गरीब करोड़ परे। जब तक गुरु की कृपा नहीं होती, तब तक कुछ बात नहीं बनती। बोल सतगुरु स्वामी जी
ਮਹਾਰਾਜ ਕੀ ਜੈ। तुम्हें अंदर से आवाज़ ਆਈ, ਕਹਿੰਦੇ ਉਸ ਦਿਨ ਸਮਝ ਲਓ ਉਹ ਤੁਹਾਨੂੰ ਆਪ ਯਾਦ ਕਰ ਰਿਹਾ, ਆਪ ਯਾਦ ਕਰਦਾ। ਫਿਰ ਮੈਂ ਦੇਖਿਆ ਕਿ ਮੈਂ ਕਿਹਾ ਵੀ ਮੈਂ ਭੋਲੇਨਾਥ ਨੂੰ ਮੈਂ ਕਿਸੇ ਨੂੰ ਕਿਆ ਮੰਨਣਾ, ਮੇਰਾ ਤਾਂ ਸਾਕਸ਼ਾਤ ਇਹੀ ਹੈ। ਤਾਂ ਮੈਨੂੰ ਪਤਾ ਸੀਗਾ ਸਵਾਮੀ ਜੀ ਸ਼ਾਮ ਨੂੰ 4 ਵਜੇ ਇੱਥੇ ਆਉਂਦੇ ਆ, ਬਾਹਰ ਨਿਕਲਦੇ ਆ ਕੁਟੀਆ ਤੋਂ। ਤਾਂ ਮੇਰੀ ਉਹ ਲਾਈਫ ਦੇ ਵਿੱਚ ਉਹ ਮੈਨੂੰ ਨਹੀਂ ਲੱਗਦਾ 30 ਸਾਲ ਹੋ ਗਏ, ਪਤਾ ਨਹੀਂ 31 ਸਾਲ ਹੋ ਗਏ, ਉਹ ਪਿਕਚਰ ਸੈੱਟ ਬੈਠੀ ਵੀ ਹੈ। 4 ਵਜੇ ਮੈਂ ਚਾਹੇ ਗੂੜ੍ਹੀ ਨੀਂਦ ਸੁੱਤਾ ਪਿਆ ਵਾਂ, 3:58 ਤੇ ਮੇਰੀ ਅੱਖ ਖੁੱਲ੍ਹ ਜਾਣੀ ਕਿ 4 ਵਜੇ ਤੇ ਕੁਟੀਆ ਜਾਣਾ। ਉਹ ਕੁਟੀਆ ਦੇ ਵਿੱਚ ਆਉਂਦਾ ਮੈਂ, ਉੱਥੇ ਤੋਂ ਮਨ ਆਉਂਦਾ ਮੇਰਾ ਮੱਥਾ ਟੇਕਣ।
ਹਮੇਸ਼ਾ।
ਹਮੇਸ਼ਾ, ਜਿੰਨੀ ਮਰਜ਼ੀ ਗੂੜ੍ਹੀ ਨੀਂਦ ਸੁੱਤਾ ਪਿਆ। ਔਰ ਜਿਹੜਾ ਲਿਖਣਾ ਲਿਖਾਣਾ, ਮੇਰੀ ਤਾਂ ਇਹ ਲਾਈਨ ਹੈ ਨਹੀਂ ਸੀਗੀ, ਨਾ ਮੇਰੇ ਘਰ ਦੇ ਵਿੱਚ ਕਿਸੇ ਨੇ ਲਿਖਿਆ, ਨਾ ਕੋਈ ਮਿਊਜ਼ਿਕ ਲਾਈਨ ਦੇ ਵਿੱਚ ਸੀਗਾ। ਪਤਾ ਨਹੀਂ ਹੈ ਸਵਾਮੀ ਜੀ ਨੇ ਕਿਵੇਂ ਕਰ ਤਿਆ। ਤਾਂ ਇੱਕ ਦਿਨ ਦੀ ਗੱਲ ਹੈ, ਆਹ ਮੇਰਾ ਲਿਖ ਸੁਨੇਹੇ ਕਾਗਜ਼ ਦੇ, ਉਹਦੀ ਤੁਹਾਨੂੰ ਮੈਂ ਹਿਸਟਰੀ ਦੱਸਦਾ। ਤਾਂ ਮੇਰੀ ਵਾਈਫ ਨਾ 2001 ਦੇ ਵਿੱਚ ਪਹਿਲੀ ਵਾਰ ਆਈ ਸੀਗੀ ਇੱਥੇ ਇਟਲੀ ਤੋਂ। ਤਾਂ ਸਵਾਮੀ ਜੀ ਦੀ ਬਰਸੀ ਵਾਲੇ ਦਿਨ ਨਾ ਉਹਨੇ ਇੱਥੇ ਸੁਣਿਆ, ਮਦਨ ਸ਼ੌਂਕੀ ਜੀ ਗਾ ਰਹੇ ਸੀਗੇ, ਉਹ ਕਿਉਂ ਛੱਡ ਕੇ ਚਲੇ ਗਏ।
ਚਲੇ ਗਏ।
ਤਾਂ ਉਹ ਨਾ ਇੱਥੇ ਬੈਠ ਕੇ ਬਹੁਤ ਰੋ ਕੇ ਗਈ ਤੇ ਮੈਨੂੰ ਉਹਨੇ ਫੋਨ ਦੇ ਉੱਪਰ ਦੱਸਿਆ ਕਿ ਐਂ ਕਰਕੇ ਸਾਹਿਬ ਜੀ, ਕਹਿੰਦੀ ਹੈ ਮੈਨੂੰ ਮੇਰੀ ਵਾਈਫ, ਤਾਂ ਕਹਿੰਦੀ ਸਾਹਿਬ ਜੀ, ਮੈਂ ਅੱਜ ਉੱਥੇ ਕੁਟੀਆ ਗਈ ਸੀ ਤਾਂ ਸਵਾਮੀ ਜੀ ਦੇ ਨਾ ਉੱਥੇ ਮਦਨ ਸ਼ੌਂਕੀ ਜੀ ਨੇ ਭਜਨ ਗਾਇਆ, ਮੈਂ ਤਾਂ ਰੋ ਕੇ ਆਈ ਬਹੁਤ। ਕਹਿੰਦੀ ਅਗਰ ਆਪਾਂ ਨੂੰ ਲਾਈਫ ਦੇ ਵਿੱਚ ਕਦੇ ਚਾਂਸ ਮਿਲਿਆ ਤਾਂ ਆਪਾਂ ਮਦਨ ਸ਼ੌਂਕੀ ਜੀ ਤੇ ਕੁਝ ਜ਼ਰੂਰ ਕਰੂੰਗੇ। ਉਹਨਾਂ ਨੂੰ ਪਤਾ ਸੀ ਕਿ ਮੈਂ ਰਾਈਟਿੰਗ ਕਰਦਾ। ਤਾਂ 2021 ਦੀ ਗੱਲ ਹੈਗੀ ਹੈ, ਤਾਂ ਮੈਂ ਖਰੜ ਦੇ ਵਿੱਚ ਹੈਪੀ ਸੇਠ ਹੈ, ਆਪਣੇ ਲਾਲ ਮਾਸਟਰ ਜੀ ਦਾ ਬੇਟਾ, ਉਹਦਾ ਮੇਰੇ ਕੋਲ ਫੋਨ ਆਉਂਦਾ ਹੈ। ਉਹ ਮੈਨੂੰ ਕਹਿੰਦਾ ਹੈ, ਕਹਿੰਦਾ ਨੀਰਜ ਜੀ, ਬਹੁਤ ਦੇਰ ਹੋ ਗਈ, ਸਵਾਮੀ ਜੀ ਬਾਰੇ ਕਿਸੇ ਨੇ ਕੁਝ ਨਹੀਂ ਲਿਖਿਆ, ਕਹਿੰਦੇ ਤੁਸੀਂ ਕੁਝ ਲਿਖੋ। ਮੈਂ ਕਿਹਾ ਯਾਰ, ਮੈਂ ਹੁਣ ਕਾਫੀ ਟਾਈਮ ਹੋ ਗਿਆ ਮੈਂ ਕਲਮ ਛੱਡਤੀ ਹੈ ਮੇਰੇ, ਕਿਉਂਕਿ ਟਾਈਮ ਨਹੀਂ ਲੱਗਦਾ, ਬਿਜ਼ੀ ਹੈ ਅਸੀਂ, ਫੋਰਨ ਦੇ ਵਿੱਚ ਰਹਿੰਦੇ, ਜੋ ਕੰਮ ਦੀ ਜਿਵੇਂ ਤਲਵਾਰ ਹਮੇਸ਼ਾ ਸਿਰ ਦੇ ਉੱਪਰ ਰਹਿੰਦੀ ਹੈ ਸਾਡੇ। ਤਾਂ ਮੈਂ ਕਿਹਾ ਯਾਰ ਚੱਲ ਕੋਈ ਗੱਲ ਨਹੀਂ, ਅਗਰ ਮੇਰੇ ਰਾਈਟਰ ਦੋਸਤ ਹੈ ਕਿ ਮੈਂ ਉਹਨਾਂ ਤੇ ਕਹਿ ਕੇ ਕਿਸੇ ਤੇ ਲਿਖਵਾ ਦਿੰਦਾ। ਤਾਂ ਉਹ ਕਹਿੰਦੇ ਚਲੋ ਦੇਖ ਲਓ, ਤੁਸੀਂ ਕਰ ਲਓ ਇਸ ਤਰ੍ਹਾਂ। ਮੈਂ ਫਿਰ ਜਿਵੇਂ ਕਹਿੰਦਾ ਨਾ, ਨੈਕਸਟ ਡੇ ਫਿਰ ਉਹਦਾ ਫੋਨ ਆਇਆ, ਕਹਿੰਦਾ ਮੈਨੂੰ ਸਵਾਮੀ ਜੀ ਨੇ ਕਿਹਾ ਨੀਰਜ ਨੂੰ ਕਿਹਾ ਉਹ ਲਿਖੇ। ਔਰ ਮੈਨੂੰ ਨਹੀਂ ਪਤਾ ਜੀ ਕਦੋਂ ਉਹ ਇੱਕ ਅੰਤਰਾ ਸ਼ੁਰੂ ਹੋਇਆ ਜਾਂ ਦੋ ਅੰਤਰੇ ਹੋ ਗਏ, ਤਿੰਨ ਅੰਤਰੇ, ਉਹ 7, 8, 15 ਅੰਤਰੇ ਤਿਆਰ ਹੋ ਗਏ ਸਾਡੇ ਕੋਲ, ਜਿਹਦੇ ਵਿੱਚ ਅਸੀਂ ਸੱਤ ਹਜੇ ਕਰੇ ਆ। ਸ਼ਾਇਦ ਸਾਡਾ ਆਉਣ ਵਾਲੇ ਟਾਈਮ ਦੇ ਵਿੱਚ ਸੈਕਿੰਡ ਵੀ ਆ ਸਕਦਾ ਉਹਦਾ। ਉਹ ਮਤਲਬ ਕਿ ਉਹ ਹਰੇਕ ਉਸ ਬੰਦੇ ਦੀ ਇੱਕ ਆਖਰੀ ਵਸੀਅਤ ਲਿਖੀ ਹੈ ਜਾਂ ਪਤਾ ਨਹੀਂ ਉਹ ਸਵਾਮੀ ਜੀ ਨੇ ਆਪ ਲਿਖਵਾਈ ਹੈ।
ਇਹ ਉੱਪਰੋਂ ਹੀ ਆਰਡਰ ਹੁੰਦਾ ਜੀ ਸਾਰਾ।
ਹਾਂ, ਕਿ ਜਿਹੜਾ ਉਹਨਾਂ ਨੇ ਲਿਖਵਾਇਆ ਉਹ।
ਇਹ ਲਗਨ ਦੀ ਗੱਲ ਬੇਟੇ, ਜੇ ਜਦ ਤੁਹਾਡੀ ਆਤਮਾ ਨਾ ਅਟੈਚ ਹੋ ਜਾਂਦੀ ਨਾ ਕਿਸੇ ਨਾਲ, ਫਿਰ ਇਹ ਚੀਜ਼ਾਂ ਆਟੋਮੈਟਿਕ ਹੁੰਦੀਆਂ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸਹੀ।
ਆਟੋ।